ਕੋਈ ਵੀ ਵਿਭਾਗ ਨਾ, ਚਾਹੇ ਉਹ ਸਰਕਾਰੀ ਹੋਵੇ ਅਤੇ ਚਾਹੇ ਪ੍ਰਾਈਵੇਟ ਹੋਵੇ, ਉਹਦੇ ਵਿੱਚ ਚੰਗੇ ਵੀ ਇਨਸਾਨ ਹੁੰਦੇ ਹਨ ਅਤੇ ਮਾੜੇ ਵੀ ਹੁੰਦੇ ਹਨ। ਪਰ ਇੱਕ ਵਿਭਾਗ ਹੈ ਅਧਿਆਪਕਾਂ ਦਾ, ਮੇਰੇ ਖਿਆਲ ਉਹਦੇ ਵਿੱਚ ਸਾਰੇ ਚੰਗੇ ਹੀ ਹੋਣੇ ਚਾਹੀਦੇ ਹਨ, ਕਿਉਂਕਿ ਬਹੁਤ ਸਾਰੀਆਂ ਜ਼ਿੰਦਗੀਆਂ ਛੋਟੀਆਂ ਛੋਟੀਆਂ ਉਹਨਾਂ ਦੇ ਨਾਲ ਜੁੜੀਆਂ ਹੁੰਦੀਆਂ ਹਨ ਅਤੇ ਜਿਨ੍ਹਾਂ ਦੇ ਮਾਨਸਿਕਤਾ ਉੱਪਰ ਨਾ ਅਧਿਆਪਕ ਦੀ ਕਹੀ ਹੋਈ ਗੱਲ ਦਾ ਆਪਣੇ ਮਾਪਿਆਂ ਨਾਲੋਂ ਵੀ ਵੱਧ ਅਸਰ ਹੁੰਦਾ ਹੈ ਜਾਂ ਉਹ ਮੰਨਦੇ ਹਨ। ਪਰ ਇਸ ਵਿਭਾਗ ਦੇ ਵਿੱਚ ਵੀ ਕਈ ਵਾਰ ਕੁਝ ਐਸੇ ਲੋਕ ਵੇਖਣ ਨੂੰ ਮਿਲਦੇ ਹਨ ਜਾਂ ਕੁਝ ਐਸੀਆਂ ਘਟਨਾਵਾਂ ਵਾਪਰਦੀਆਂ ਹਨ ਜਿਹੜੀਆਂ ਕਿ ਸ਼ਰਮਸਾਰ ਕਰਦੀਆਂ ਹਨ, ਜਿਨ੍ਹਾਂ 'ਤੇ ਬਹੁਤ ਦੁੱਖ ਆਉਂਦਾ ਹੈ। ਇਹ ਵੀਡੀਓ ਹੈ ਇੱਕ ਆਪਣੇ ਕੋਲ ਕਿ ਯੂਪੀ ਦੇ ਬੁਲੰਦ ਸ਼ਹਿਰ ਦੀ ਹੈ। ਇੱਕ ਅਧਿਆਪਕਾ ਕਲਾਸ ਦੇ ਵਿੱਚ, ਸ਼ਾਇਦ ਉਸ ਨੂੰ ਇਹ ਸਭ ਕੁਛ ਸਕੂਲ ਦੇ ਕਿਸੇ ਸਟਾਫ ਰੂਮ ਜਾਂ ਕਿਸੇ ਹੋਰ ਖਾਲੀ ਰੂਮ ਵਿੱਚ ਵੀ ਨਹੀਂ ਕਰਨਾ ਚਾਹੀਦਾ ਸੀਗਾ, ਜੋ ਉਸਨੇ ਆਪਣੇ ਬੱਚਿਆਂ ਦੇ ਸਾਹਮਣੇ ਕਲਾਸ ਦੇ ਵਿੱਚ ਕੀਤਾ, ਕਿ ਇੱਦਾਂ ਜਿਵੇਂ ਆਪਣਾ ਘਰ ਹੁੰਦਾ ਜਾਂ ਆਪਣਾ ਬੈਡਰੂਮ ਹੁੰਦਾ ਹੈ ਨਾ। ਬਹੁਤ ਗਲਤ ਗੱਲ ਹੈ, ਬਹੁਤ ਹੀ ਮੰਦਭਾਗਾ ਹੈ। ਇਸ ਤਰ੍ਹਾਂ ਦੇ ਲੋਕਾਂ ਨੇ ਪਤਾ ਨਹੀਂ ਆਪਣੀਆਂ ਜ਼ਮੀਰਾਂ ਜਾਂ ਆਪਣੀਆਂ ਸ਼ਰਮਾਂ ਕਿੱਥੇ ਰੱਖੀਆਂ ਹੋਈਆਂ ਹਨ, ਕਿੱਥੇ ਇਹ ਲੋਕ ਦੇਣਾ ਦੇਣਗੇ ਕਿ ਇਹ ਵਿਵਹਾਰ ਜਿਹੜਾ ਹੈ ਉਹ ਬੱਚੇ ਨਾਦਾਨ ਜਿਹੜੇ ਸਿੱਖਿਆ ਲੈਣ ਆਉਂਦੇ ਹਨ ਉਹਨਾਂ ਦੇ ਨਾਲ ਧੱਕਾ, ਉਹਨਾਂ ਦੇ ਸਮੇਂ ਦੇ ਨਾਲ ਬਰਬਾਦੀ। ਇਕੱਲਾ ਆਪਣੇ ਵਾਲਾਂ ਦੇ ਵਿੱਚ ਤੇਲ ਹੀ, ਵਾਲਾਂ ਨੂੰ ਤੇਲ ਲਾਉਣ ਨਾਲ ਹੀ ਇਕੱਲਾ ਸਬਰ ਨਹੀਂ ਆਇਆ, ਫਿਰ ਉਸਦੇ ਮੋਬਾਇਲ ਉੱਪਰ ਚੱਲ ਰਹੇ ਗਾਣੇ ਦੀ ਜਿਹੜੀ ਆਵਾਜ਼ ਹੈ ਨਾ, ਉਹ ਵੀ ਉਸ ਨੂੰ ਘੱਟ ਲੱਗੀ, ਤਾਂ ਕਿਸ ਤਰ੍ਹਾਂ ਉਸਨੇ ਆਪਣੇ ਥੈਲੇ ਦੇ ਵਿੱਚੋਂ ਇੱਕ ਹੋਰ ਅਲੱਗ ਤੋਂ ਸਪੀਕਰ ਕੱਢ ਕੇ ਨਾ ਉਸ ਨੂੰ ਵੀ ਮੋਬਾਇਲ ਦੇ ਨਾਲ ਜੋੜਿਆ ਗਿਆ, ਤਾਂ ਜੋ ਜਿਹੜੇ ਗੀਤ ਹਨ, ਜਿਹੜੀ ਮੋਬਾਇਲ ਦੀ ਆਵਾਜ਼ ਹੈ ਨਾ, ਉਹ ਹੋਰ ਜ਼ਿਆਦਾ ਉੱਚੀ ਸੁਣ ਸਕੇ ਉਹ। ਬਹੁਤ ਹੈਰਾਨੀ ਅਤੇ ਬਹੁਤ ਹੀ ਮੰਦਭਾਗਾ। ਸ਼ਾਇਦ ਉਸਦੇ ਬੈਕ ਸਾਈਡ 'ਤੇ ਇਸੇ ਕਲਾਸ ਦੇ ਵਿੱਚ ਕੋਈ ਇੱਕ ਹੋਰ ਮੇਲ ਅਧਿਆਪਕ ਵੀ ਸੀ ਉੱਥੇ, ਉਸਨੇ ਵੀ ਆਪਣਾ ਫਰਜ਼ ਨਹੀਂ ਸਮਝਿਆ ਕਿ ਇਸ ਨੂੰ ਰੋਕਿਆ ਜਾਵੇ ਕਿ ਇਹ ਸਭ ਕੁਝ ਠੀਕ ਨਹੀਂ ਹੈ। ਹੋ ਸਕ ਹੋ ਸਕਦਾ ਕਿ ਉੱਥੇ ਉਹ ਸਕੂਲ ਦੇ ਵਿੱਚ ਇਹ ਕੰਮ ਰੋਜ਼ਾਨਾ ਹੀ ਹੁੰਦਾ ਹੋਵੇ, ਤਾਂ ਹੀ ਉਹਨਾਂ ਨੂੰ ਜਿਹੜਾ ਹੈ ਉਹ ਇਸ ਦੀ ਕੋਈ ਜ਼ਿਆਦਾ ਹੈਰਾਨੀ ਨਹੀਂ ਲੱਗੀ, ਕਿਉਂਕਿ ਜਿਹੜੇ ਕੰਮ ਰੋਜ਼ਾਨਾ ਰੂਟੀਨ 'ਚ ਕੀਤੇ ਜਾਣ ਉਹ ਫਿਰ ਹੈਰਾਨ ਘੱਟ ਕਰਦੇ ਹਨ। ਪਰ ਆਮ ਜਿਹੜੇ ਲੋਕ ਦੇਖ ਰਹੇ ਹਨ, ਜਿਨ੍ਹਾਂ ਨੇ ਪਹਿਲੀ ਵਾਰੀ ਦੇਖਿਆ ਨਾ, ਸ਼ਾਇਦ ਉਹਨਾਂ ਨੂੰ ਇਹ ਸਭ ਕੁਝ ਦੇਖ ਕੇ ਨਾ ਬਹੁਤ ਗੁੱਸਾ ਆਏਗਾ।